ਐਮਪੀ ਕੰਗਨਾ ਰਣੌਤ ਫਿਲਹਾਲ ਆਪਣੀ ਫਿਲਮ ਐਮਰਜੈਂਸੀ ਕਾਰਨ ਵਿਵਾਦਾਂ ਦਾ ਹਿੱਸਾ ਬਣੇ ਹੋਏ ਨੇ, ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਪਰ ਇਸ ਦੇ ਬਾਵਜੂਦ ਉਹਨਾਂ ਦਾ ਇੱਕ ਹੋਰ ਬਿਆਨ ਬੜਾ ਪ੍ਰਚਲਿਤ ਹੈ ਔਰ ਬੜੀ ਤੀਵਰਤਾ ਦੇ ਨਾਲ ਫੈਲਦਾ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਦੁਬਾਰਾ ਹੜਕੰਪ ਮਚ ਗਿਆ। ਕਿਸਾਨ ਜਿਹੜੇ ਨੇ ਦੁਬਾਰਾ ਤੈਸ਼ ਦੇ ਵਿੱਚ ਤੇ ਗੁੱਸੇ ਵਿੱਚ ਆ ਰਹੇ ਨੇ ਔਰ ਖਾਸ ਕਰਕੇ ਉਸ ਵੇਲੇ ਜਦੋਂ ਹੁਣ ਕੰਗਨਾ ਰਣੌਤ ਬੀਜੇਪੀ ਦਾ ਹਿੱਸਾ ਨੇ ਔਰ ਮੰਡੀ ਤੋਂ ਬੀਜੇਪੀ ਦੇ ਐਮਪੀ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਕੰਗਨਾ ਰਣੌਤ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਬਿਆਨ ਦਿੱਤਾ ਹੈ ਕਿ ਕਿਸਾਨ ਅੰਦੋਲਨ ਜਿਹੜਾ ਹੋਇਆ ਸੀ, ਉਸ ਕਿਸਾਨ ਅੰਦੋਲਨ ਦੇ ਵਿੱਚ ਲਾਸ਼ਾਂ ਵਿਛੀਆਂ, ਉਸ ਕਿਸਾਨ ਅੰਦੋਲਨ ਦੇ ਵਿੱਚ ਰੇਪ ਹੋਏ ਸੀ। ਉਹਨਾਂ ਨੇ ਸ਼ਰੇਆਮ ਇਹ ਗੱਲ ਕਹੀ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਰੇਪ ਹੋਏ ਸੀ। ਹੁਣ ਇੱਕ ਇਹੋ ਜਿਹਾ ਕਿਸਾਨ ਅੰਦੋਲਨ ਜਿਹੜਾ ਦੇਸ਼ ਵਿਆਪੀ ਕਿਸਾਨ ਅੰਦੋਲਨ ਹੋਇਆ ਸੀ ਔਰ ਉਸ ਦੀ ਧਾਕ ਵਿਦੇਸ਼ਾਂ ਤੱਕ ਗਈ, ਗਲੋਬਲੀ ਉਸ ਕਿਸਾਨ ਅੰਦੋਲਨ ਨੂੰ ਜਾਣਿਆ ਜਾਣ ਲੱਗ ਗਿਆ ਔਰ ਹੁਣ ਤੱਕ ਕਿਸਾਨਾਂ ਦੇ ਬਕੌਲ ਉਸ ਕਿਸਾਨ ਅੰਦੋਲਨ ਦੇ ਆਧਾਰ ਦੇ ਉੱਤੇ ਵਿਦੇਸ਼ਾਂ ਦੇ ਅੰਦਰ ਅੰਦੋਲਨ ਮਿੱਥੇ ਜਾ ਰਹੇ ਨੇ। ਇਹੋ ਜਿਹੇ ਅੰਦੋਲਨ ਦੇ ਉੱਤੇ ਕੰਗਨਾ ਰਣੌਤ ਨੇ ਬਿਆਨ ਕੀਤਾ ਹੈ ਕਿ ਉਸ ਅੰਦੋਲਨ ਦੇ ਵਿੱਚ ਸ਼ਰੇਆਮ ਰੇਪ ਹੋਏ ਨੇ, ਉਸ ਅੰਦੋਲਨ ਦੇ ਵਿੱਚ ਲਾਸ਼ਾਂ ਵਿਛੀਆਂ ਹੋਈਆਂ ਸੀ, ਜਿਸ ਤੋਂ ਬਾਅਦ ਕਿਸਾਨ ਤੈਸ਼ ਦੇ ਵਿੱਚ ਜ਼ਰੂਰ ਨੇ। ਪਰ ਕੰਗਨਾ ਰਣੌਤ ਦੀ ਇਸ ਤਰ੍ਹਾਂ ਦੇ ਬਿਆਨ ਦੇਣ ਦੀ ਮਨਸ਼ਾ ਕੀ ਹੋ ਸਕਦੀ ਹੈ? ਕੰਗਨਾ ਰਣੌਤ ਨੇ ਇਸ ਤਰ੍ਹਾਂ ਗੱਲ ਕਿਉਂ ਕਹੀ ਹੈ? ਕਿਉਂਕਿ ਅਜੇ ਤੱਕ ਕੋਈ ਵੀ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਸੀ ਆਈ ਕਿ ਉਸ ਦੇ ਵਿੱਚ ਕੋਈ ਰੇਪ ਹੋਇਆ। ਕੋਈ ਖਬਰ, ਕੋਈ ਆਰਟੀਕਲ, ਕੋਈ ਅੰਦਰੂਨ ਸੂਤਰਾਂ ਮੁਤਾਬਕ ਵੀ ਖਬਰ ਨਹੀਂ ਸੀਗੀ ਕਿ ਐਦਾਂ ਦਾ ਕੁਝ ਉੱਥੇ ਇਨਸੀਡੈਂਟ ਵਾਪਰਿਆ। ਹਾਲਾਂਕਿ ਜਿਹੜਾ ਉੱਥੇ ਜਾਂਦਾ ਸੀ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, ਪਹਿਲਵਾਨਾਂ ਨੂੰ ਵੀ ਸਮਰਥਨ ਕਿਸਾਨਾਂ ਨੇ ਦਿੱਤਾ ਸੀ। ਔਰ ਦੂਜੀ ਗੱਲ, ਕਿਸਾਨ ਇਹ ਵੀ ਦਾਅਵਾ ਕਰਦੇ ਨੇ ਕਿ ਕੁੜੀਆਂ ਵੀ ਉਸ ਅੰਦੋਲਨ ਦਾ ਹਿੱਸਾ ਬਣਦੀਆਂ ਸੀ, ਪਰਿਵਾਰ ਆ ਕੇ ਉਸ ਅੰਦੋਲਨ ਦਾ ਹਿੱਸਾ ਬਣਦੇ ਸੀ। ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਪਰਿਵਾਰ ਆਪਣੀ ਧੀਆਂ ਭੈਣਾਂ ਨੂੰ ਲੈ ਕੇ ਕਿਸਾਨ ਅੰਦੋਲਨ 'ਚ ਸੇਫ ਫੀਲ ਕਰ ਰਹੇ ਸੀ ਤੇ ਕੰਗਨਾ ਰਣੌਤ ਇਹ ਦਾਅਵਾ ਕਰਦੇ ਕਿ ਉੱਥੇ ਰੇਪ ਹੋਏ ਨੇ। ਜੇ ਇੱਦਾਂ ਦੀ ਸਥਿਤੀ ਉੱਥੇ ਹੁੰਦੀ ਤੇ ਪਰਿਵਾਰ ਆਪ ਉੱਥੇ ਆਉਂਦੇ ਹੀ ਨਾ, ਪਰਿਵਾਰ ਉੱਥੇ ਆ ਕੇ ਕਿਸਾਨ ਅੰਦੋਲਨ ਦਾ ਹਿੱਸਾ ਹੀ ਨਾ ਬਣਦੇ। ਇਹੋ ਜਿਹੀ ਸਥਿਤੀ ਦੇ ਵਿੱਚ ਐਮਪੀ ਕੰਗਨਾ ਰਣੌਤ ਕੀ ਕਹਿਣਾ ਚਾਹੁੰਦੇ ਨੇ, ਇਹ ਕਿੱਧਰ ਵੱਲ ਨੂੰ ਇਸ਼ਾਰਾ ਕਰਨਾ ਚਾਹੁੰਦੇ ਨੇ? ਕਿਉਂਕਿ ਹੁਣ ਇੱਕ ਵੱਖਰੀ ਪਾਰਟੀ ਦੇ ਨਾਲ ਜੁੜੇ ਹੋਏ ਨੇ, ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਬੀਜੇਪੀ ਦੇ ਐਮਪੀ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਕੀ ਆਪਣੀ ਪਾਰਟੀ ਨੂੰ ਵੀ ਰਿਫਲੈਕਟ ਕਰਦੇ ਪਏ ਨੇ ਇਸ ਬਿਆਨ ਦੇ ਵਿੱਚ? ਕੰਗਨਾ ਰਣੌਤ ਉੱਤੇ ਜ਼ਿੰਮੇਵਾਰੀ ਡਾਢੀ ਹੈ ਤੇ ਉਹਨਾਂ ਦੇ ਨਿੱਜੀ ਬਿਆਨ ਪਾਰਟੀ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਨੇ। ਕੰਗਨਾ ਰਣੌਤ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
यहाँ पे जब farmer protest हुए, वहाँ पे लाशें लटकी थी, वहाँ पे रेप हो रहे थे, वो किसान आज भी वहाँ बैठे।
Subscribe to One India channel and never miss an update.